ਤੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਜੋ ਸਰੂਪ ਗਾਇਬ ਹੋਏ ਨੇ, ਉਹਨਾਂ ਨੂੰ ਲੈ ਕੇ ਹੁਣ ਤੱਕ ਦੀ ਸਭ ਤੋਂ ਵੱਡੀ ਖਬਰ ਜਿਹੜੀ ਸਾਹਮਣੇ ਆ ਰਹੀ ਹੈ। ਜੀ ਹਾਂ, ਦੱਸ ਦਈਏ ਕਿ ਪਤਾ ਲੱਗਿਆ ਕਿ ਪੰਜਾਹ ਤੋਂ ਸੱਠ ਸਰੂਪਾਂ ਨੂੰ ਜਿਹੜਾ ਹੈ ਟਰੇਸ ਕੀਤਾ ਜਾ ਚੁੱਕਿਆ ਹੈ। ਤਿੰਨ ਸੌ ਅਠਾਈ ਸਰੂਪਾਂ ਦੇ ਵਿੱਚੋਂ ਪੰਜਾਹ ਤੋਂ ਸੱਠ ਸਰੂਪਾਂ ਦਾ ਪਤਾ ਜਿਹੜਾ ਲੱਗ ਗਿਆ ਹੈ ਕਿ ਕਿੱਥੇ ਨੇ। ਇਸ ਦਾ ਇਹ ਵੀ ਜਿਹੜਾ ਪਤਾ ਲੱਗਿਆ ਹੈ ਕਿ ਕਿਸ ਥਾਂ ਦੇ ਉੱਤੇ ਮੌਜੂਦ ਨੇ, ਉੱਥੇ ਕਿਵੇਂ ਪਹੁੰਚੇ ਨੇ, ਇਸ ਦੇ ਬਾਰੇ ਪੂਰੀ ਜਾਣਕਾਰੀ ਜੋ ਹੈ ਉਹ ਵੀ ਜਾਂਚ ਕੀਤੀ ਜਾ ਰਹੀ ਹੈ। ਸੋ ਅੱਜ ਐਸਆਈਟੀ ਦੇ ਵੱਲੋਂ, ਟੀਮਾਂ ਦੇ ਵੱਲੋਂ ਜੋ ਹੈ ਪੂਰੀ ਮਰਿਆਦਾ ਦੇ ਨਾਲ ਪਾਵਨ ਸਰੂਪਾਂ ਨੂੰ ਐਸਜੀਪੀਸੀ ਨੂੰ ਜਿਹੜਾ ਸੌਂਪਿਆ ਜਾਏਗਾ। ਸੋ ਇਸ ਸੂਤਰਾਂ ਦੇ ਹਵਾਲੇ ਤੋਂ ਇਸ ਵੇਲੇ ਦੀ ਸਭ ਤੋਂ ਵੱਡੀ ਜਾਣਕਾਰੀ ਜੋ ਹੈ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਤੇ ਇਸ ਖਬਰ ਦੇ ਉੱਤੇ ਜੋ ਹੈ ਵਧੇਰੇ ਜਾਣਕਾਰੀ ਵੀ ਜਿਹੜੀ ਲਵਾਂਗੇ ਕਿ ਆਖਰਕਾਰ ਇਸ ਮਸਲੇ ਦੇ ਵਿੱਚ ਕੀ ਕੁਝ ਨਿਕਲ ਕੇ ਜਿਹੜਾ ਸਾਹਮਣੇ ਆਇਆ। ਲੇਕਿਨ ਵੱਡੀ ਖਬਰ ਹੈ ਇਸ ਵੇਲੇ ਦੀ ਕਿ ਹੁਣ ਪਾਵਨ ਸਰੂਪਾਂ ਨੂੰ ਲੈ ਕੇ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਪੰਜਾਹ ਤੋਂ ਸੱਠ ਸਰੂਪਾਂ ਦੇ ਬਾਰੇ ਜੋ ਹੈ ਪਤਾ ਲੱਗ ਚੁੱਕਿਆ ਹੈ। ਸੋ ਇਸ ਖਬਰ ਤੇ ਵਧੇਰੀ ਜਾਣਕਾਰੀ ਲਵਾਂਗੇ, ਮੇਰੇ ਨਾਲ ਮੇਰੇ ਸਹਿਯੋਗੀ ਮਨਦੀਪ ਫੋਨ ਕਾਲ ਤੇ ਜੁੜੇ ਨੇ। ਮਨਦੀਪ, ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਪਾਵਨ ਸਰੂਪਾਂ ਦੇ ਬਾਰੇ ਕੁਝ ਜਾਣਕਾਰੀ ਸਾਹਮਣੇ ਆ ਰਹੀ ਹੈ ਸੂਤਰਾਂ ਦੇ ਹਵਾਲੇ ਤੋਂ, ਕੀ ਕੁਝ ਜਾਣਕਾਰੀ ਹੈ?
ਬਿਲਕੁਲ ਮਨਪ੍ਰੀਤ, ਜਿਹੜਾ ਮਾਮਲਾ ਸੀ ਤਿੰਨ ਸੌ ਅਠਾਈ ਸਰੂਪਾਂ ਦਾ, ਲਗਾਤਾਰ ਇਹ ਪੰਜਾਬ ਦੀ ਸਿਆਸਤ ਦੇ ਵਿੱਚ ਪਹਿਲ ਨੰਬਰ ਤੇ ਹੁੰਦਾ ਜਾ ਰਿਹਾ ਸੀ ਪਿਛਲੇ ਕਈ ਦਿਨਾਂ ਦਾ। ਤਾਂ ਤੁਸੀਂ ਦੇਖਿਆ ਹੋਣਾ ਕੱਲ੍ਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਣਾਂ ਦੇ ਵੱਲੋਂ ਵੀ ਅਪੀਲ ਕੀਤੀ ਗਈ ਕਿ ਭਾਈ, ਕਿਹਾ ਗਿਆ, ਉਹਨਾਂ ਦੇ ਵੱਲੋਂ ਆਦੇਸ਼ ਜਾਰੀ ਕੀਤੇ ਗਏ ਕਿ ਐਸਜੀਪੀਸੀ ਮੈਂਬਰ ਜਿਹੜੇ ਨੇ ਇਸ ਦੇ ਵਿੱਚ ਸਾਥ ਦੇਣ ਸਰਕਾਰ ਦਾ, ਔਰ ਇਸ ਦੇ ਵਿੱਚ ਜਿਹੜੀ ਸਿੱਟ ਬਣਾਈ ਹੈ ਖਾਸ ਤੌਰ ਤੇ ਉਸ ਦਾ ਸਾਥ ਦੇਣ, ਸਿੱਟ ਦੇ ਨਾਲ ਕੰਪਰੋ ਜਿਹੜਾ ਕੋਆਰਡੀਨੇਸ਼ਨ ਦਿਖਾਉਣ ਜਾਂਚ ਦੇ ਵਿੱਚ, ਕਿਉਂਕਿ ਮਾਮਲਾ ਬੜੀ ਤੂਲ ਫੜ ਰਿਹਾ ਸੀ। ਪਰ ਹੁਣ ਸੂਤਰਾਂ ਦੇ ਹਵਾਲੇ ਤੋਂ ਅਸੀਂ ਇੱਕ ਖਬਰ ਜਿਹੜੀ ਉਹ ਬ੍ਰੇਕ ਕਰ ਰਹੇ ਹਾਂ ਮਨਪ੍ਰੀਤ, ਕਿਉਂਕਿ ਖਬਰ ਜਿਹੜਾ ਕੱਲ੍ਹ ਸ਼ਾਮ ਤੋਂ ਹੀ ਇਹ ਥੋੜਾ ਬਹੁਤ ਸਰਕੂਲੇਟ ਹੋਣੀ ਸ਼ੁਰੂ ਹੋ ਗਈ ਸੀ, ਪਰ ਅਸੀਂ ਲਗਾਤਾਰ ਕਨਫਰਮ ਕਰਦੇ ਰਹੇ। ਤਾਂ ਉਸ ਤੋਂ ਬਾਅਦ ਤੁਹਾਨੂੰ ਜਾਣਕਾਰੀ ਦੇ ਦਿੰਦੇ ਹਾਂ ਕਿ ਤਿੰਨ ਸੌ ਅਠਾਈ ਸਰੂਪ ਜਿਹੜੇ ਕਿਹਾ ਜਾ ਰਿਹਾ, ਤਿੰਨ ਸੌ ਅਠਾਈ ਸਰੂਪਾਂ ਦਾ ਮਾਮਲਾ ਹੈ ਜੋ ਕਿ ਗਾਇਬ ਕਿਹਾ ਜਾ ਰਿਹਾ, ਲਾਪਤਾ ਕਿਹਾ ਜਾ ਰਿਹਾ, ਇਹੋ ਜਿਹੇ ਜਿਹੜੇ ਸ਼ਬਦ ਨੇ ਉਹ ਵਰਤੇ ਜਾ ਰਹੇ ਨੇ। ਪਰ ਤੁਹਾਨੂੰ ਦੱਸ ਦਈਏ ਕਿ ਹੁਣ ਇਹਨਾਂ ਦੇ ਵਿੱਚੋਂ ਚਾਲੀ ਪੰਜਾਹ ਸਰੂਪ ਜਿਹੜੇ ਨੇ ਉਹ ਟਰੇਸ ਕਰ ਲਏ ਗਏ ਨੇ ਸਿੱਟ ਦੇ ਵੱਲੋਂ। ਉਹ ਹੋ ਸਕਦਾ ਹੈ ਕਿ ਅੱਜ ਪੂਰੀ ਮਰਿਆਦਾ ਦੇ ਨਾਲ, ਕਿਉਂਕਿ ਜਦੋਂ ਸਰੂਪ ਨੂੰ ਤੁਸੀਂ ਲੈ ਕੇ ਜਾਣਾ ਹੁੰਦਾ ਤਾਂ ਪੰਜ ਸਿੰਘ ਚਾਹੀਦੇ ਹੁੰਦੇ, ਪੰਜ ਪਿਆਰੇ ਚਾਹੀਦੇ ਹੁੰਦੇ ਨੇ, ਇੱਕ ਗ੍ਰੰਥੀ ਸਿੰਘ ਚਾਹੀਦਾ ਹੁੰਦਾ, ਤਾਂ ਉਹਨਾਂ ਨੂੰ ਸਾਰਿਆਂ ਨੂੰ ਨਾਲ ਲੈ ਕੇ ਐਸਜੀਪੀਸੀ ਨੂੰ ਅੱਜ ਸੌਂਪ ਦਿੱਤਾ ਜਾਏਗਾ। ਔਰ ਇਹ ਖਾਸ ਤੌਰ ਤੇ ਤੁਹਾਨੂੰ ਦੱਸ ਦਈਏ ਕਿ ਸੂਤਰਾਂ ਦੇ ਹਵਾਲੇ ਤੋਂ ਜੋ ਸਾਨੂੰ ਹੁਣ ਤੱਕ ਜਾਣਕਾਰੀ ਆ ਰਹੀ ਹੈ ਕਿ ਬੰਗੇ ਦੇ ਲਾਗੇ ਬੰਗੇ ਦੇ ਲਾਗੇ ਜਿਹੜੇ ਸਰੂਪ ਨੇ, ਇਹ ਜਿਹੜੇ ਸਿੱਟ ਨੇ ਟਰੇਸ ਕੀਤੇ ਨੇ, ਇੱਕ ਟਰੇਸ ਕਹਿ ਸਕਦੇ ਹਾਂ ਔਰ ਇਹ ਵੀ ਕਹਿ ਸਕਦੇ ਹਾਂ ਕਿ ਉਹਨਾਂ ਨੂੰ ਇਹ ਮਿਲੇ ਨੇ, ਕਿਉਂਕਿ ਲਗਾਤਾਰ ਜਾਂਚ ਚੱਲ ਰਹੀ ਸੀ।
ਹੂੰ
ਹਾਲਾਂਕਿ ਉਹੀ ਸਰੂਪ ਨੇ ਜਿਹੜੇ ਰਿਕਾਰਡ ਤੋਂ ਗਾਇਬ ਨੇ, ਰਿਕਾਰਡ ਦੇ ਵਿੱਚ ਇਹ ਨਹੀਂ ਸੀ, ਕਿਉਂਕਿ ਦੇਖੋ ਜਦੋਂ ਕਿਤੇ ਵੀ ਮਹਾਰਾਜ ਦਾ ਸਰੂਪ ਲੈ ਕੇ ਜਾਣਾ ਉਹਦਾ ਇੱਕ ਪ੍ਰਕਿਰਿਆ ਹੁੰਦੀ ਹੈ ਪ੍ਰੋਪਰ, ਇੱਕ ਪੰਜ ਪੰਜ ਪਿਆਰੇ ਜਾਂਦੇ ਨੇ, ਨਾਲ ਗ੍ਰੰਥੀ ਸਿੰਘ ਜਾਂਦਾ ਔਰ ਇੱਕ ਬੱਸ ਜਾਂਦੀ ਹੈ ਜਿਹਦੇ ਵਿੱਚ ਮਹਾਰਾਜ ਦਾ ਸਰੂਪ ਲੈ ਕੇ ਜਾਇਆ ਜਾਂਦਾ।
ਹੂੰ
ਤਾਂ ਪੂਰੀ ਲਿਖਤ ਪੜਤ ਜਿਹੜੀ ਹੈਗੀ ਹੁੰਦੀ ਹੈ, ਪੂਰਾ ਸਾਰਾ ਕੁਝ ਇਹ ਰਿਕਾਰਡ ਦੇ ਉੱਪਰ ਚੜ੍ਹਦਾ, ਪਰ ਇਹ ਸਰੂਪ ਕਿਹਾ ਜਾ ਰਿਹਾ ਕਿ ਇਹ ਰਿਕਾਰਡ ਦੇ ਉੱਪਰ ਨਹੀਂ ਚੜ੍ਹੇ ਸੀ। ਉਹ ਸਭ ਤੋਂ ਵੱਡੀ ਔਰ ਅਹਿਮ ਗੱਲ ਇਸ ਖਬਰ ਦੇ ਵਿੱਚ ਇਹ ਹੈ ਕਿ ਇਹ ਸਰੂਪ ਉੱਥੇ ਸੀ ਜਿੱਥੇ ਨਹੀਂ ਹੋਣੇ ਚਾਹੀਦੇ ਸੀ, ਜਿੱਥੇ ਨਹੀਂ ਹੋਣੇ ਚਾਹੀਦੇ ਸੀ ਉੱਥੇ ਇਹ ਮਹਾਰਾਜ ਦੇ ਸਰੂਪ ਪਏ ਸੀ।
ਹੂੰ ਹੂੰ
ਹੁਣ ਕਿੱਥੇ ਪਏ ਸੀ ਇਹ ਵੀ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗ ਜਾਏਗਾ ਕਿ ਕਿੱਥੇ ਪਏ ਸੀ। ਵੈਸੇ ਕਿਉਂਕਿ ਖਬਰਾਂ ਬਹੁਤ ਸਾਰੀਆਂ ਚੱਲ ਰਹੀਆਂ ਨੇ, ਬਹੁਤ ਸਾਰੀਆਂ ਚਰਚਾਵਾਂ ਚੱਲ ਰਹੀਆਂ, ਪਰ ਅਸੀਂ ਕਿਸੇ ਚੀਜ਼ ਦੇ ਉੱਪਰ ਜਿਹੜਾ ਟੀਕਾ ਟਿੱਪਣੀ ਨਹੀਂ ਕਰਾਂਗੇ।
ਹੂੰ
ਇੰਨੇ ਬਿਲਕੁਲ ਜ਼ਰੂਰ ਦੱਸਾਂਗੇ ਕਿ ਚਾਲੀ ਤੋਂ ਪੰਜਾਹ ਸਰੂਪ ਜਿਹੜੇ ਨੇ ਉਹ ਮਿਲ ਚੁੱਕੇ ਨੇ। ਉਹ ਜਿਹੜੀ ਸਿੱਟ ਬਣਾਈ ਸੀ, ਸਿੱਟ ਦੇ ਅਧਿਕਾਰੀ ਅੱਜ ਹੋ ਸਕਦਾ ਐਸਜੀਪੀਸੀ ਦੇ ਨਾਲ ਕੋਆਰਡੀਨੇਟ ਕਰਕੇ, ਕਿਉਂਕਿ ਕੱਲ ਤੁਸੀਂ ਦੇਖੋ ਜਥੇਦਾਰ ਦਾ ਜਿਹੜਾ ਆਦੇਸ਼ ਸੀ ਐਸਜੀਪੀਸੀ ਨੂੰ ਕਿ ਕੋਆਰਡੀਨੇਟ ਕੀਤਾ ਜਾਵੇ, ਆਦੇਸ਼ ਜਾਰੀ ਕੀਤੇ ਗਏ ਸੀ ਕਿ ਸਿੱਟ ਦੇ ਵਿੱਚ ਜਾ ਕੇ ਜਾਂਚ ਜਿਹੜੀ ਹੈ ਕੀਤੀ ਜਾ ਰਹੀ ਹੈ, ਉਸ ਦੇ ਵਿੱਚ ਜਾ ਕੇ ਸਹਿਯੋਗ ਕਰੋ।
ਹੂੰ
ਤਾਂ ਉਹ ਵੀ ਕਿਤੇ ਨਾ ਕਿਤੇ ਉਹਨਾਂ ਨੂੰ ਵੀ ਭਣਕ ਜਿਹੜੀ ਹੈ ਲੱਗੀ ਹੋਣੀ ਹੈ ਕਿ ਭਾਈ ਕੱਲ ਨੂੰ ਜੇ ਕਿਤੇ ਪੁਲਿਸ ਸਿੱਧਾ ਐਸਜੀਪੀਸੀ ਨੂੰ ਕਹੇਗੀ ਕਿ ਆਹ ਰਿਕਵਰ ਕਰ ਲਏ ਸੀ, ਹੁਣ ਤੁਸੀਂ ਆਓ, ਉੱਥੇ ਫਿਰ ਜਿਹੜਾ ਇੱਕ ਏਡੀ ਵੱਡੀ ਸਿੱਖ ਸੰਸਥਾ ਦੀ ਹੇਠੀ ਤਾਂ ਜ਼ਰੂਰ ਹੋਣੀ ਸੀ।
ਹੂੰ
ਤਾਂ ਹੀ ਜਿਹੜਾ ਕੱਲ ਜਥੇਦਾਰ ਨੇ ਇਹ ਪਹਿਲੇ ਪਹਿਲੇ ਤੋਂ ਹੀ ਜਿਹੜਾ ਇਹਤਿਆਤ ਇੱਕ ਵਰਤ ਲਿਆ, ਪਹਿਲੇ ਤੋਂ ਇੱਕ ਸ਼ਲਾਘਾਯੋਗ ਉਹਨਾਂ ਨੇ ਕਦਮ ਚੁੱਕਿਆ ਕਿ ਠੀਕ ਆ ਭਾਈ ਐਸਜੀਪੀਸੀ ਨੂੰ ਕਿਹਾ ਜਾਵੇ ਕਿ ਸਹਿਯੋਗ ਕਰੋ। ਤਾਂ ਹੁਣ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਹੁਣ ਇਹ ਵੀ ਗੱਲ ਮਨਪ੍ਰੀਤ ਇਸ ਦੇ ਵਿੱਚ ਆ ਰਹੀ ਹੈ ਕਿ ਕਿਸ ਦੇ ਕਹਿਣ ਤੇ ਉਹ ਸਰੂਪ ਗਏ।
ਜੀ। ਹੂੰ
ਕਿਸੇ ਲੀਡਰ ਨੇ ਤਾਂ ਫੋਨ ਕੀਤਾ ਹੋਣਾ, ਕਿਸੇ ਲੀਡਰ ਨੇ ਤਾਂ ਕਿਹਾ ਹੋਣਾ ਹੈਗਾ, ਜਾਂ ਦੂਜੇ ਪਾਸੇ ਜਿੱਥੇ ਗਏ ਸੀ ਉਹਨਾਂ ਤੋਂ ਹੁਣ ਪੁੱਛਗਿੱਛ ਕੀਤੀ ਜਾਊਗੀ ਕਿ ਤੁਸੀਂ ਦੱਸੋ ਤੁਹਾਡੇ ਕੋਲੇ ਸਰੂਪ ਕਿਵੇਂ ਆਏ।
ਹੂੰ ਹੂੰ
ਪਰ ਅਸੀਂ ਵਾਰ-ਵਾਰ ਇੱਕ ਗੱਲ ਕਹਿ ਰਹੇ ਹਾਂ ਕਿ ਜਿੱਥੇ ਸਰੂਪ ਹੋਣੇ ਚਾਹੀਦੇ ਸੀ, ਜਿੱਥੇ ਸਰੂਪ ਮਿਲੇ ਨੇ ਉੱਥੇ ਸਰੂਪ ਨਹੀਂ ਹੋਣੇ ਚਾਹੀਦੇ ਸੀ। ਇਸ ਗੱਲ ਦਾ ਪਤਾ ਆਉਣ ਵਾਲੇ ਦਿਨਾਂ 'ਚ ਲੱਗ ਜਾਊਗਾ ਕਿ ਕਿੱਥੇ ਪਏ ਸੀ, ਉਹ ਹਜੇ ਅਸੀਂ ਡਿਸਕਲੋਜ਼ ਕਰਨਾ ਜਾਇਜ਼ ਨਹੀਂ ਸਮਝਾਂਗੇ। ਪਰ ਤੁਹਾਨੂੰ ਦੱਸ ਦਈਏ ਕਿ ਹੁਣ ਕਾਲ ਡਿਟੇਲ ਸਾਰੀ ਕੁਝ ਜਿਹੜਾ ਚੈੱਕ ਕੀਤੀ ਜਾਊਗੀ, ਕਿਉਂਕਿ ਇਹ ਬੰਗੇ ਦੇ ਲਾਗੇ ਜਿੱਥੇ ਪਏ ਸੀ ਉੱਥੋਂ ਦੇ ਇੱਕ ਲੀਡਰ ਦਾ ਨਾਮ ਪਹਿਲਾਂ ਵੀ ਆਇਆ ਸੀ।
ਹੂੰ
ਲੀਡਰ ਦਾ ਨਾਮ ਸਾਨੂੰ ਪਤਾ ਪਰ ਅਸੀਂ ਨਹੀਂ ਲੈਣਾ ਚਾਹਾਂਗੇ। ਉਸ ਲੀਡਰ ਦਾ ਨਾਮ ਪਹਿਲਾਂ ਵੀ ਆਇਆ ਸੀ ਕਿ ਇਸ ਲੀਡਰ ਦੇ ਥਰੂ ਜਿਹੜੇ ਸਰੂਪ ਇੱਥੇ ਗਏ ਨੇ, ਪਰ ਹੁਣ ਸਿੱਟ ਸਾਰਾ ਦੁੱਧ ਦਾ ਦੁੱਧ ਔਰ ਪਾਣੀ ਦਾ ਪਾਣੀ ਕਰ ਦੂਗੀ ਔਰ ਤਿੰਨ ਸੌ ਅਠਾਈ ਸਰੂਪਾਂ ਦੇ ਮਾਮਲੇ 'ਚ ਇਹ ਬਹੁਤ ਵੱਡੀ ਬ੍ਰੇਕਿੰਗ ਨਿਊਜ਼ ਜਿਹੜੀ ਅੱਜ ਅਸੀਂ ਪ੍ਰੋ ਪੰਜਾਬ ਟੀਵੀ ਦਰਸ਼ਕਾਂ ਨੂੰ ਦੇ ਰਿਹਾ ਹੈਗਾ।
ਜੀ
ਔਰ ਆਉਣ ਵਾਲੇ ਦਿਨਾਂ ਦੇ ਵਿੱਚ, ਹਾਲਾਂਕਿ ਪੰਦਰਾਂ ਤਰੀਕ ਨੂੰ ਸੀਐਮ ਮਾਨ ਨੇ ਜਾਣਾ, ਸੀਐਮ ਮਾਨ ਨੂੰ ਬੁਲਾਇਆ ਗਿਆ ਸਕੱਤਰਤ ਵਿਖੇ, ਉਦੋਂ ਵੀ ਦੇਖਣਾ ਹੋਊਗਾ ਕਿ ਕੀ ਬਣਦਾ।
ਹੂੰ
ਪਰ ਤੁਹਾਨੂੰ ਦੱਸ ਦਈਏ ਕਿ ਤਿੰਨ ਸੌ ਅਠਾਈ ਸਰੂਪਾਂ ਦੇ ਮਾਮਲੇ ਦੇ ਵਿੱਚ ਇਹ ਬਹੁਤ ਵੱਡੀ ਅਪਡੇਟ ਹੈ ਔਰ ਇਹਨਾਂ ਸਰੂਪਾਂ ਨੂੰ ਹੁਣ ਰਿਕਵਰ ਕਰ ਲਿਆ ਗਿਆ ਹੈਗਾ। ਇਹ ਸਰੂਪ ਜਿਹੜੇ ਨੇ ਟਰੇਸ ਕੀਤੇ, ਲਗਾਤਾਰ ਸਿੱਟ ਕੰਮ ਕਰ ਰਹੀ ਸੀ, ਤਾਂ ਹੁਣ ਦੇਖਣਾ ਹੋਊਗਾ ਕਿ ਜਦੋਂ ਇਹ ਸਰੂਪ ਜਾਂਦੇ ਨੇ ਵਾਪਸ ਬਕਾਇਦਾ ਰਿਕਾਰਡ ਦੇ ਵਿੱਚ ਦਰਜ ਕਰਕੇ ਰੱਖੇ ਜਾਣਗੇ, ਕਿਉਂਕਿ ਪਹਿਲਾਂ ਜਦੋਂ ਇਹ ਲੈ ਕੇ ਆਂਦੇ ਗਏ ਇੱਥੇ ਸਰੂਪ ਤਾਂ ਉਦੋਂ ਇਹ ਲਿਖਤੀ ਰੂਪ ਦੇ ਵਿੱਚ ਕਿਤੇ ਨਹੀਂ ਲਿਖਿਆ ਸੀ ਕਿ ਇੱਥੇ ਬੰਗੇ ਦੇ ਲਾਗੇ ਸਰੂਪ ਲਿਆਂਦੇ ਗਏ ਨੇ, ਉਦੋਂ ਨਹੀਂ ਕੁਝ ਲਿਖਿਆ ਸੀ, ਉਦੋਂ ਰਿਕਾਰਡ ਤੋਂ ਇਹ ਗਾਇਬ ਸੀ।
ਹੂੰ
ਜੀ ਮਨਪ੍ਰੀਤ।
ਹੂੰ ਮਨਦੀਪ, ਜਿਸ ਤਰੀਕੇ ਦੇ ਨਾਲ ਲਗਾਤਾਰ ਦੇਖ ਰਹੇ ਹਾਂ ਕਿ ਇੱਕ ਪਾਸੇ ਸੀਐਮ ਮਾਨ ਹੋਰਾਂ ਦੇ ਵੱਲੋਂ ਪ੍ਰੈਸ ਵਾਰਤਾ ਕੀਤੀ ਜਾਂਦੀ ਹੈ, ਉਧਰੋਂ ਜਥੇਦਾਰ ਹੋਰਾਂ ਦੇ ਵੱਲੋਂ ਕੱਲ ਦੀ ਗੱਲ ਕੀਤੀ ਜਾਏ, ਹਾਲਾਂਕਿ ਐਸਜੀਪੀਸੀ ਕਹਿ ਰਹੀ ਹੈ ਕਿ ਪਹਿਲਾਂ ਅਸੀਂ ਕਾਰਵਾਈ ਵੀ ਕੀਤੀ ਹੈ, ਜਥੇਦਾਰ ਹੋਰਾਂ ਦੇ ਵੱਲੋਂ ਹੁਕਮ ਜਿਹੜੇ ਕੱਲ ਦਿੱਤੇ ਜਾਂਦੇ ਨੇ ਐਸਜੀਪੀਸੀ ਨੂੰ, ਲੇਕਿਨ ਉਸੇ ਤੋਂ ਬਾਅਦ ਜਿਸ ਤਰੀਕੇ ਦੇ ਨਾਲ ਇਹ ਖਬਰ ਅਸੀਂ ਪ੍ਰੋ ਪੰਜਾਬ ਟੀਵੀ ਤੇ ਬ੍ਰੇਕ ਕਰ ਰਹੇ ਹਾਂ ਕਿ ਪੰਜਾਹ ਤੋਂ ਸੱਠ ਸਰੂਪਾਂ ਦਾ ਜਿਹੜਾ ਪਤਾ ਲੱਗਾ, ਸੂਤਰਾਂ ਦੇ ਹਵਾਲੇ ਤੋਂ ਇਹ ਜਾਣਕਾਰੀ ਹੈ, ਜਿਹੜੀ ਥਾਂ ਤੇ ਨਹੀਂ ਹੋਣੀ ਚਾਹੀਦੀ ਉਸ ਥਾਂ ਦੇ ਉੱਤੇ ਮਹਾਰਾਜ ਦੇ ਸਰੂਪ ਨੇ। ਕਿਤੇ ਨਾ ਕਿਤੇ ਕਹਿ ਸਕਦੇ ਆ ਕਿ ਬੜੀ ਵੱਡੀ ਆਪਣੇ ਆਪ ਦੇ ਵਿੱਚ ਖਬਰ ਹੈ, ਕਿਉਂਕਿ ਉਸ ਥਾਂ ਦੇ ਉੱਤੇ ਹੋਣਾ ਹੁਣ ਐਸਆਈਟੀ ਦੇ ਵੱਲੋਂ ਜਾਂ ਹੋਰ ਜਿਹੜਾ ਇਸ ਮਾਮਲੇ ਦੀ ਪੂਰੀ ਜਾਂਚ ਹੋਏਗੀ ਕਿ ਆਖਰਕਾਰ ਕਿਸ ਦੇ ਵੱਲੋਂ ਇੱਥੇ ਲਿਆਂਦੇ ਗਏ ਤੇ ਕੀ ਮਕਸਦ ਸੀ ਉਹਨਾਂ ਦਾ।
ਬਿਲਕੁਲ, ਕਿਉਂਕਿ ਦੇਖੋ ਗੱਲ ਇਹ ਹੈ ਨਾ ਕਿ ਪਹਿਲਾਂ ਪੜਤਾਲੀਆ ਕਮਿਸ਼ਨ ਦੀ ਰਿਪੋਰਟ ਦੇ ਵਿੱਚ ਵੀ ਸਾਰਾ ਕੁਝ ਸਾਹਮਣੇ ਆਇਆ ਸੀ। ਪੜਤਾਲੀਆ ਕਮਿਸ਼ਨ ਦੀ ਰਿਪੋਰਟ ਦੇ ਵਿੱਚ ਇਹ ਗੱਲਾਂ ਲਿਖੀਆਂ ਸੀ ਕਿ ਸਰੂਪ ਨਾ ਹੀ ਤਾਂ ਗਾਇਬ ਹੋਏ ਨੇ। ਅਸੀਂ ਵੀ ਇੱਕ ਵੱਡੇ ਸੀਨੀਅਰ ਵਕੀਲ ਦੇ ਨਾਲ ਗੱਲਬਾਤ ਵੀ ਕੀਤੀ ਸੀ, ਇੰਟਰਵਿਊ ਵੀ ਕੀਤਾ ਸੀ, ਉਹਨਾਂ ਨੇ ਵੀ ਕਿਹਾ ਸੀ ਕਿ ਇਹ ਸਰੂਪ ਨਾ ਤਾਂ ਗਾਇਬ ਹੋਏ ਨੇ, ਨਾ ਇਹ ਸਰੂਪ ਲਾਪਤਾ ਨੇ, ਇਹ ਸਰੂਪ ਕਿਤੇ ਜਿਹੜੇ ਆ ਭੇਜੇ ਗਏ ਨੇ। ਕਿੱਥੇ ਭੇਜੇ ਗਏ ਔਰ ਕੀ ਲਿੰਕ ਉਸਦਾ ਅੱਗੇ ਜਾ ਕੇ ਜੁੜਦਾ ਸੀ, ਕਨੈਕਸ਼ਨ ਕੀ ਜੁੜਦਾ ਸੀ, ਕੀ ਰਿਕਾਰਡਿੰਗ ਆਈਆਂ, ਕੀ ਉਸ ਸਮੇਂ ਘਟਨਾਵਾਂ ਵਾਪਰੀਆਂ, ਸਾਰੀਆਂ ਗੱਲਾਂ ਇਹ ਮਨਪ੍ਰੀਤ ਆਪਸ ਦੇ ਵਿੱਚ ਇੰਟਰਲਿੰਕ ਨੇ। ਔਰ ਹੁਣ ਉਹੀ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਏਗਾ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ।
ਕੱਲ ਜਿਹੜੀ ਜਦੋਂ ਜਥੇਦਾਰ ਸਾਹਿਬ ਨੇ ਇੱਕ ਆਦੇਸ਼ ਜਾਰੀ ਕੀਤਾ ਕਿ ਐਸਜੀਪੀਸੀ ਸਹਿਯੋਗ ਕਰੇ ਸਿੱਟ ਦਾ, ਸਿੱਟ ਦੇ ਨਾਲ ਰਲ ਕੇ ਉਹਨਾਂ ਦੀ ਜਾਂਚ ਦੇ ਵਿੱਚ ਸਹਿਯੋਗ ਕਰੇ, ਪਰ ਉਹ ਗੱਲ ਤੋਂ ਹੀ ਜਿਹੜਾ ਕਿਤੇ ਨਾ ਕਿਤੇ ਉਹਨਾਂ ਨੂੰ ਵੀ ਥੋੜਾ ਬਹੁਤ ਸੂਹ ਲੱਗੀ ਹੋਣੀ ਹੈ ਕਿ ਭਾਈ, ਜਾਂ ਕਿਸੇ ਨੇ ਸਲਾਹ ਦਿੱਤੀ ਹੋਣੀ ਹੈ ਕਿ ਕੱਲ ਨੂੰ ਜੇ ਸਿੱਟ ਸਿੱਧਾ ਜਾ ਕੇ ਬੁਲਾਉਂਦੀ ਹੈ ਐਸਜੀਪੀਸੀ ਮੈਂਬਰਾਂ ਨੂੰ ਤਾਂ ਫਿਰ ਹਿਰਕੀ ਵੀ ਹੋ ਸਕਦੀ ਹੈਗੀ, ਔਰ ਤਾਂ ਹੀ ਜਿਹੜਾ ਕਿਤੇ ਨਾ ਕਿਤੇ ਸਹਿਯੋਗ ਕੀਤਾ ਗਿਆ, ਕਿਉਂਕਿ ਪਤਾ ਸੀ ਕਿ ਦੇਖੋ ਜਦੋਂ ਕੋਈ ਜਾਂਚ ਕਰਨ ਤੇ ਆ ਜੇ ਤਾਂ ਜਾਂਚ ਹੋ ਜਾਂਦੀ ਹੈ, ਜਦੋਂ ਤੱਕ ਤੁਸੀਂ ਜਾਂਚ ਨਹੀਂ ਕਰਨੀ ਉਦੋਂ ਤੱਕ ਫਿਰ ਕੁਝ ਨਹੀਂ ਨਿਕਲੂ, ਚਾਹੇ ਜਿੰਨੀਆਂ ਮਰਜ਼ੀ ਕਮਿਸ਼ਨ ਬਿਠਾ ਦਿਓ, ਜਿੰਨੀਆਂ ਮਰਜ਼ੀ ਸਿੱਟਾਂ ਬਣਾ ਦਿਓ, ਪਰ ਜੇ ਤੁਸੀਂ ਤਹਿ ਤੱਕ ਆ ਜਾਓ ਕਿ ਅਸੀਂ ਜਾਂਚ ਕਰਨੀ ਹੈ ਤਾਂ ਫਿਰ ਪੁਲਿਸ ਕੀ ਨਹੀਂ ਕਰ ਸਕਦੀ, ਪੁਲਿਸ ਕਿਹੜੀ ਜਾਂਚ ਨਹੀਂ ਕਰ ਸਕਦੀ, ਪੁਲਿਸ ਸਭ ਕੁਝ ਕਰ ਸਕਦੀ ਹੈ।
ਹੂੰ ਜੀ ਹੂੰ
ਹੁਣ ਗੱਲ ਉਹੀ ਹੈ ਕਿ ਬੰਗੇ ਦੇ ਲਾਗੇ ਅਸੀਂ ਫੇਰ ਬ੍ਰੇਕਿੰਗ ਨਿਊਜ਼ ਜਿਹੜੀ ਅੱਜ ਫਲੈਸ਼ ਕਰ ਰਹੇ ਹਾਂ, ਬੰਗੇ ਦੇ ਲਾਗੇ ਚਾਲੀ ਤੋਂ ਪੰਜਾਹ ਮਹਾਰਾਜ ਦੇ ਸਰੂਪ ਜਿਹੜੇ ਨੇ ਉਹ ਮਿਲੇ ਨੇ, ਉਹ ਟਰੇਸ ਕਰ ਲਏ ਗਏ ਨੇ, ਉਹ ਜਿੱਥੇ ਹੋਣੇ ਚਾਹੀਦੇ, ਜਿੱਥੇ ਹੈਗੇ ਨੇ ਉੱਥੇ ਨਹੀਂ ਹੋਣੇ ਚਾਹੀਦੇ ਸੀ, ਉੱਥੇ ਕਿਵੇਂ ਭੇਜੇ, ਕਿਹੜੇ ਲੀਡਰ ਦੇ ਥਰੂ ਉੱਥੇ ਆਏ, ਕੀ ਕਨੈਕਸ਼ਨ ਸੀ ਉੱਥੇ ਆਉਣ ਦਾ, ਕੀ ਕਾਰਨ ਸੀ, ਔਰ ਹੁਣ ਸਾਰਾ ਕੁਝ ਕਾਲ ਡਿਟੇਲਿੰਗ ਤੇ ਖੜਾ, ਜਿੱਥੇ ਸਰੂਪ ਪਏ ਸੀ, ਜਿੱਥੋਂ ਇਹ ਮਿਲੇ ਨੇ, ਉੱਥੋਂ ਜਿਹੜਾ ਹੈਗਾ ਤੁਹਾਨੂੰ ਦੱਸ ਦਈਏ ਕਿ ਜਿਹੜੇ ਲੋਕਾਂ ਦੇ ਕੋਲੋਂ ਮਿਲੇ ਨੇ ਉੱਥੋਂ ਜਿਹੜਾ ਉਹ ਲੋਕਾਂ ਨੂੰ ਚੱਕਿਆ ਜਾਊਗਾ, ਉਹਨਾਂ ਤੋਂ ਸਾਰੀ ਪੁੱਛਗਿੱਛ ਕੀਤੀ ਜਾਊਗੀ ਕਿ ਭਾਈ ਤੁਸੀਂ ਦੱਸੋ ਤੁਹਾਡੇ ਕੋਲ ਕਿਵੇਂ ਆਏ ਸਰੂਪ, ਕਿਸ ਨੇ ਭੇਜੇ, ਕਿਉਂ ਭੇਜੇ।
ਹੂੰ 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 ਜੀ
ਤਾਂ ਇੱਕ ਹੋਰ ਜਿਹੜੀ ਹੈ ਬ੍ਰੇਕਿੰਗ ਨਿਊਜ਼ ਅਸੀਂ ਹੋਰ ਵੀ ਦੇ ਦਿੰਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਹੋਰ ਵੀ ਵੱਡਾ ਖੁਲਾਸਾ ਤਿੰਨ ਸੌ ਅਠਾਈ ਸਰੂਪਾਂ ਦੇ ਮਾਮਲੇ ਦੇ ਵਿੱਚ ਹੋ ਸਕਦਾ ਹੈਗਾ।
ਹੂੰ
ਮਾਲਵੇ ਦੇ ਏਰੀਏ ਦੇ ਵਿੱਚ ਵੀ ਕੋਈ ਸਰੂਪ ਮਿਲਣ ਦੀ ਖਬਰ ਜਿਹੜੀ ਆ ਉਹ ਨਿਕਲ ਕੇ ਸਾਹਮਣੇ ਆ ਰਹੀ ਹੈ ਥੋੜੀ ਬਹੁਤ, ਪਰ ਤੁਹਾਨੂੰ ਦੱਸ ਦਈਏ ਕਿ ਇਹ ਜਿਹੜੀ ਹੈ ਖਬਰ ਲਗਾਤਾਰ ਅਸੀਂ ਲੱਗੇ ਹੋਏ ਸੀ। ਕੱਲ ਦੇ ਸ਼ਾਮ ਦੇ ਜਦੋਂ ਇਹ ਚਰਚਾਵਾਂ ਸ਼ੁਰੂ ਹੋਈਆਂ ਤਾਂ ਆਪਣੇ ਸੂਤਰਾਂ ਦੇ ਨਾਲ ਅਸੀਂ ਗੱਲਬਾਤ ਕਰ ਰਹੇ ਸੀ, ਕਨਫਰਮ ਕਰਕੇ ਜਿਹੜਾ ਅਸੀਂ ਅੱਜ ਇਹ ਖਬਰ ਫਲੈਸ਼ ਕਰ ਰਹੇ ਹਾਂ, ਤਾਂ ਜੋ ਸਾਡੇ ਸੋਰਸਸ ਕਲੇਮ ਕਰ ਰਹੇ ਨੇ ਕਿ ਚਾਲੀ ਤੋਂ ਪੰਜਾਹ ਸਰੂਪ ਜਿਹੜੇ ਨੇ ਉਹ ਟਰੇਸ ਹੋ ਚੁੱਕੇ ਨੇ। ਜੀ ਮਨਪ੍ਰੀਤ।
ਜੀ, ਸ਼ੁਕਰੀਆ ਮਨਦੀਪ ਜਾਣਕਾਰੀ ਦੇਣ ਦੇ ਲਈ। ਸੋ ਲਗਾਤਾਰ ਤਿੰਨ ਸੌ ਅਠਾਈ ਸਰੂਪਾਂ ਨੂੰ ਲੈ ਕੇ ਦੱਸਦੇ ਕਿ ਵੱਡੀ ਖਬਰ ਹੈ, ਪ੍ਰੋ ਪੰਜਾਬ ਟੀਵੀ ਹੁਣ ਤੱਕ ਦੀ ਇਹ ਸਭ ਤੋਂ ਵੱਡੀ ਖਬਰ ਜਿਹੜੀ ਸਾਂਝੀ ਕਰ ਰਿਹਾ ਹੈ ਤਿੰਨ ਸੌ ਅਠਾਈ ਸਰੂਪਾਂ ਮਾਮਲੇ ਦੇ ਵਿੱਚ ਕਿ ਸਰੂਪਾਂ ਦਾ ਪਤਾ ਲੱਗ ਚੁੱਕਿਆ ਹੈ, ਪੰਜਾਹ ਤੋਂ ਸੱਠ ਇਹਨਾਂ ਦੀ ਗਿਣਤੀ ਜਿਹੜੀ ਦੱਸੀ ਜਾ ਰਹੀ ਹੈ ਤੇ ਇਹ ਵੀ ਕਿਹਾ ਜਾ ਰਿਹਾ ਹੈ ਕਿ ਜਿਸ ਥਾਂ ਦੇ ਉੱਤੇ ਮੌਜੂਦ ਸਨ ਉਸ ਥਾਂ ਦੇ ਉੱਤੇ ਗੁਰੂ ਮਹਾਰਾਜ ਦੇ ਸਰੂਪ ਨਹੀਂ ਹੋਣੇ ਚਾਹੀਦੇ ਸੀ। ਉੱਥੇ ਕਿਸ ਤਰੀਕੇ ਦੇ ਨਾਲ ਗਏ, ਕਿਸ ਦੇ ਕੋਲ ਮੌਜੂਦ ਨੇ, ਇਹ ਸਭ ਦੇ ਬਾਰੇ ਪੂਰੀ ਜੋ ਹੈ ਹੁਣ ਜਾਂਚ ਕੀਤੀ ਜਾਵੇਗੀ। ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਜੋ ਸਰੂਪ ਗਾਇਬ ਹੋਏ ਨੇ, ਉਹਨਾਂ ਨੂੰ ਲੈ ਕੇ ਹੁਣ ਤੱਕ ਦੀ ਸਭ ਤੋਂ ਵੱਡੀ ਖਬਰ ਜਿਹੜੀ ਸਾਹਮਣੇ ਆ ਰਹੀ ਹੈ, ਜੀ ਹਾਂ, ਦੱਸ ਦਈਏ ਕਿ ਪਤਾ ਲੱਗਿਆ ਕਿ ਪੰਜਾਹ ਤੋਂ ਸੱਠ ਸਰੂਪਾਂ ਨੂੰ ਜਿਹੜਾ ਹੈ ਟਰੇਸ ਕੀਤਾ ਜਾ ਚੁੱਕਿਆ ਹੈ। ਤਿੰਨ ਸੌ ਅਠਾਈ ਸਰੂਪਾਂ ਦੇ ਵਿੱਚੋਂ ਪੰਜਾਹ ਤੋਂ ਸੱਠ ਸਰੂਪਾਂ ਦਾ ਪਤਾ ਜਿਹੜਾ ਲੱਗ ਗਿਆ ਕਿ ਕਿੱਥੇ ਨੇ। ਇਸ ਦਾ ਇਹ ਵੀ ਜਿਹੜਾ ਪਤਾ ਲੱਗਿਆ ਕਿ ਕਿਸ ਥਾਂ ਦੇ ਉੱਤੇ ਮੌਜੂਦ ਨੇ, ਉੱਥੇ ਕਿਵੇਂ ਪਹੁੰਚੇ ਨੇ, ਇਸ ਦੇ ਬਾਰੇ ਪੂਰੀ ਜਾਣਕਾਰੀ ਜੋ ਹੈ ਉਹ ਵੀ ਜਾਂਚ ਕੀਤੀ ਜਾ ਰਹੀ ਹੈ। ਸੋ ਅੱਜ ਐਸਆਈਟੀ ਦੇ ਵੱਲੋਂ, ਟੀਮਾਂ ਦੇ ਵੱਲੋਂ ਜੋ ਹੈ ਪੂਰੀ ਮਰਿਆਦਾ ਦੇ ਨਾਲ ਪਾਵਨ ਸਰੂਪਾਂ ਨੂੰ ਐਸਜੀਪੀਸੀ ਨੂੰ ਜਿਹੜਾ ਸੌਂਪਿਆ ਜਾਏਗਾ। ਸੋ ਇਸ ਸੂਤਰਾਂ ਦੇ ਹਵਾਲੇ ਤੋਂ ਇਸ ਵੇਲੇ ਦੀ ਸਭ ਤੋਂ ਵੱਡੀ ਜਾਣਕਾਰੀ ਜੋ ਹੈ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਤੇ ਇਸ ਖਬਰ ਦੇ ਉੱਤੇ ਜੋ ਹੈ ਵਧੇਰੇ ਜਾਣਕਾਰੀ ਵੀ ਜਿਹੜੀ ਲਵਾਂਗੇ ਕਿ ਆਖਰਕਾਰ ਇਸ ਮਸਲੇ ਦੇ ਵਿੱਚ ਕੀ ਕੁਝ ਨਿਕਲ ਕੇ ਜਿਹੜਾ ਸਾਹਮਣੇ ਆਇਆ। ਲੇਕਿਨ ਵੱਡੀ ਖਬਰ ਹੈ ਇਸ ਵੇਲੇ ਦੀ ਕਿ ਹੁਣ ਪਾਵਨ ਸਰੂਪਾਂ ਨੂੰ ਲੈ ਕੇ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਪੰਜਾਹ ਤੋਂ ਸੱਠ ਸਰੂਪਾਂ ਦੇ ਬਾਰੇ ਜੋ ਹੈ ਪਤਾ ਲੱਗ ਚੁੱਕਿਆ ਹੈ। ਸੋ ਇਸ ਖਬਰ ਤੇ ਵਧੇਰੀ ਜਾਣਕਾਰੀ ਲਵਾਂਗੇ, ਮੇਰੇ ਨਾਲ ਮੇਰੇ ਸਹਿਯੋਗੀ ਮਨਦੀਪ ਫੋਨ ਕਾਲ ਤੇ ਜੁੜੇ ਨੇ। ਮਨਦੀਪ, ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਪਾਵਨ ਸਰੂਪਾਂ ਦੇ ਬਾਰੇ ਕੁਝ ਜਾਣਕਾਰੀ ਸਾਹਮਣੇ ਆ ਰਹੀ ਹੈ, ਸੂਤਰਾਂ ਦੇ ਹਵਾਲੇ ਤੋਂ ਕੀ ਕੁਝ ਜਾਣਕਾਰੀ ਹੈ?
ਬਿਲਕੁਲ ਮਨਪ੍ਰੀਤ, ਜਿਹੜਾ ਮਾਮਲਾ ਸੀ ਤਿੰਨ ਸੌ ਅਠਾਈ ਸਰੂਪਾਂ ਦਾ, ਲਗਾਤਾਰ ਇਹ ਪੰਜਾਬ ਦੀ ਸਿਆਸਤ ਦੇ ਵਿੱਚ ਪਹਿਲ ਨੰਬਰ ਤੇ ਹੁੰਦਾ ਜਾ ਰਿਹਾ ਸੀ ਪਿਛਲੇ ਕਈ ਦਿਨਾਂ ਦਾ। ਤਾਂ ਤੁਸੀਂ ਦੇਖਿਆ ਹੋਣਾ ਕੱਲ੍ਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਣਾਂ ਦੇ ਵੱਲੋਂ ਵੀ ਅਪੀਲ ਕੀਤੀ ਗਈ ਕਿ ਭਾਈ, ਕਿਹਾ ਗਿਆ, ਉਹਨਾਂ ਦੇ ਵੱਲੋਂ ਆਦੇਸ਼ ਜਾਰੀ ਕੀਤੇ ਗਏ ਕਿ ਐਸਜੀਪੀਸੀ ਮੈਂਬਰ ਜਿਹੜੇ ਨੇ ਇਸ ਦੇ ਵਿੱਚ ਸਾਥ ਦੇਣ ਸਰਕਾਰ ਦਾ ਔਰ ਇਸ ਦੇ ਵਿੱਚ ਜਿਹੜੀ ਸਿੱਟ ਬਣਾਈ ਹੈ ਖਾਸ ਤੌਰ ਤੇ ਉਸ ਦਾ ਸਾਥ ਦੇਣ, ਸਿੱਟ ਦੇ ਨਾਲ ਕੰਪਰੋ ਜਿਹੜਾ ਕੋਆਰਡੀਨੇਸ਼ਨ ਦਿਖਾਉਣ ਜਾਂਚ ਦੇ ਵਿੱਚ, ਕਿਉਂਕਿ ਮਾਮਲਾ ਬੜੀ ਤੂਲ ਫੜ ਰਿਹਾ ਸੀ। ਪਰ ਹੁਣ ਸੂਤਰਾਂ ਦੇ ਹਵਾਲੇ ਤੋਂ ਅਸੀਂ ਇੱਕ ਖਬਰ ਜਿਹੜੀ ਉਹ ਬ੍ਰੇਕ ਕਰ ਰਹੇ ਹਾਂ ਮਨਪ੍ਰੀਤ, ਕਿਉਂਕਿ ਖਬਰ ਜਿਹੜਾ ਕੱਲ੍ਹ ਸ਼ਾਮ ਤੋਂ ਹੀ ਇਹ ਥੋੜਾ ਬਹੁਤ ਸਰਕੂਲੇਟ ਹੋਣੀ ਸ਼ੁਰੂ ਹੋ ਗਈ ਸੀ, ਪਰ ਅਸੀਂ ਲਗਾਤਾਰ ਕਨਫਰਮ ਕਰਦੇ ਰਹੇ। ਤਾਂ ਉਸ ਤੋਂ ਬਾਅਦ ਤੁਹਾਨੂੰ ਜਾਣਕਾਰੀ ਦੇ ਦਿੰਦੇ ਹਾਂ ਕਿ ਤਿੰਨ ਸੌ ਅਠਾਈ ਸਰੂਪ ਜਿਹੜੇ ਕਿਹਾ ਜਾ ਰਿਹਾ, ਤਿੰਨ ਸੌ ਅਠਾਈ ਸਰੂਪਾਂ ਦਾ ਮਾਮਲਾ ਹੈ ਜੋ ਕਿ ਗਾਇਬ ਕਿਹਾ ਜਾ ਰਿਹਾ, ਲਾਪਤਾ ਕਿਹਾ ਜਾ ਰਿਹਾ, ਇਹੋ ਜਿਹੇ ਜਿਹੜੇ ਸ਼ਬਦ ਨੇ ਉਹ ਵਰਤੇ ਜਾ ਰਹੇ ਨੇ। ਪਰ ਤੁਹਾਨੂੰ ਦੱਸ ਦਈਏ ਕਿ ਹੁਣ ਇਹਨਾਂ ਦੇ ਵਿੱਚੋਂ ਚਾਲੀ ਪੰਜਾਹ ਸਰੂਪ ਜਿਹੜੇ ਨੇ ਉਹ ਟਰੇਸ ਕਰ ਲਏ ਗਏ ਨੇ ਸਿੱਟ ਦੇ ਵੱਲੋਂ। ਉਹ ਹੋ ਸਕਦਾ ਹੈ ਕਿ ਅੱਜ ਪੂਰੀ ਮਰਿਆਦਾ ਦੇ ਨਾਲ, ਕਿਉਂਕਿ ਜਦੋਂ ਸਰੂਪ ਨੂੰ ਤੁਸੀਂ ਲੈ ਕੇ ਜਾਣਾ ਹੁੰਦਾ ਤਾਂ ਪੰਜ ਸਿੰਘ ਚਾਹੀਦੇ ਹੁੰਦੇ, ਪੰਜ ਪਿਆਰੇ ਚਾਹੀਦੇ ਹੁੰਦੇ ਨੇ, ਇੱਕ ਗ੍ਰੰਥੀ ਸਿੰਘ ਚਾਹੀਦਾ ਹੁੰਦਾ, ਤਾਂ ਉਹਨਾਂ ਨੂੰ ਸਾਰਿਆਂ ਨੂੰ ਨਾਲ ਲੈ ਕੇ ਐਸਜੀਪੀਸੀ ਨੂੰ ਅੱਜ ਸੌਂਪ ਦਿੱਤਾ ਜਾਏਗਾ। ਔਰ ਇਹ ਖਾਸ ਤੌਰ ਤੇ ਤੁਹਾਨੂੰ ਦੱਸ ਦਈਏ ਕਿ ਸੂਤਰਾਂ ਦੇ ਹਵਾਲੇ ਤੋਂ ਜੋ ਸਾਨੂੰ ਹੁਣ ਤੱਕ ਜਾਣਕਾਰੀ ਆ ਰਹੀ ਹੈ ਕਿ ਬੰਗੇ ਦੇ ਲਾਗੇ ਬੰਗੇ ਦੇ ਲਾਗੇ ਜਿਹੜੇ ਸਰੂਪ ਨੇ, ਇਹ ਜਿਹੜੇ ਸੈੱਟ ਨੇ ਟਰੇਸ ਕੀਤੇ ਨੇ, ਇੱਕ ਟਰੇਸ ਕਹਿ ਸਕਦੇ ਆ ਔਰ ਇਹ ਵੀ ਕਹਿ ਸਕਦੇ ਆ ਕਿ ਉਹਨਾਂ ਨੂੰ ਇਹ ਮਿਲੇ ਨੇ, ਕਿਉਂਕਿ ਲਗਾਤਾਰ ਜਾਂਚ ਚੱਲ ਰਹੀ ਸੀ।
ਹੂੰ
ਹਾਲਾਂਕਿ ਉਹੀ ਸਰੂਪ ਨੇ ਜਿਹੜੇ ਰਿਕਾਰਡ ਤੋਂ ਗਾਇਬ ਨੇ, ਰਿਕਾਰਡ ਦੇ ਵਿੱਚ ਇਹ ਨਹੀਂ ਸੀ, ਕਿਉਂਕਿ ਦੇਖੋ ਜਦੋਂ ਕਿਤੇ ਵੀ ਮਹਾਰਾਜ ਦਾ ਸਰੂਪ ਲੈ ਕੇ ਜਾਣਾ, ਉਹਦਾ ਇੱਕ ਪ੍ਰਕਿਰਿਆ ਹੁੰਦੀ ਹੈ ਪ੍ਰੋਪਰ।
ਹੂੰ
ਇੱਕ ਪੰਜ ਪੰਜ ਪਿਆਰੇ ਜਾਂਦੇ ਨੇ, ਨਾਲ ਗ੍ਰੰਥੀ ਸਿੰਘ ਜਾਂਦਾ ਔਰ ਇੱਕ ਬੱਸ ਜਾਂਦੀ ਹੈ ਜਿਹਦੇ ਵਿੱਚ ਮਹਾਰਾਜ ਦਾ ਸਰੂਪ ਲੈ ਕੇ ਜਾਇਆ ਜਾਂਦਾ। ਤਾਂ ਪੂਰੀ ਲਿਖਤ ਪੜਤ ਜਿਹੜੀ ਹੈਗੀ ਹੁੰਦੀ ਹੈ, ਪੂਰਾ ਸਾਰਾ ਕੁਝ ਇਹ ਰਿਕਾਰਡ ਦੇ ਉੱਪਰ ਚੜ੍ਹਦਾ, ਪਰ ਇਹ ਸਰੂਪ ਕਿਹਾ ਜਾ ਰਿਹਾ ਕਿ ਇਹ ਰਿਕਾਰਡ ਦੇ ਉੱਪਰ ਨਹੀਂ ਚੜ੍ਹੇ ਸੀ। ਉਹ ਸਭ ਤੋਂ ਵੱਡੀ ਔਰ ਅਹਿਮ ਗੱਲ ਇਸ ਖਬਰ ਦੇ ਵਿੱਚ ਇਹ ਹੈ ਕਿ ਇਹ ਸਰੂਪ ਉੱਥੇ ਸੀ ਜਿੱਥੇ ਨਹੀਂ ਹੋਣੇ ਚਾਹੀਦੇ ਸੀ, ਜਿੱਥੇ ਨਹੀਂ ਹੋਣੇ ਚਾਹੀਦੇ ਸੀ ਉੱਥੇ ਇਹ ਮਹਾਰਾਜ ਦੇ ਸਰੂਪ ਪਏ ਸੀ।
ਹੂੰ ਹੂੰ
ਹੁਣ ਕਿੱਥੇ ਪਏ ਸੀ ਇਹ ਵੀ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗ ਜਾਏਗਾ ਕਿ ਕਿੱਥੇ ਪਏ ਸੀ। ਵੈਸੇ ਕਿਉਂਕਿ ਖਬਰਾਂ ਬਹੁਤ ਸਾਰੀਆਂ ਚੱਲ ਰਹੀਆਂ ਨੇ, ਬਹੁਤ ਸਾਰੀਆਂ ਚਰਚਾਵਾਂ ਚੱਲ ਰਹੀਆਂ, ਪਰ ਅਸੀਂ ਕਿਸੇ ਚੀਜ਼ ਦੇ ਉੱਪਰ ਜਿਹੜਾ ਟੀਕਾ ਟਿੱਪਣੀ ਨਹੀਂ ਕਰਾਂਗੇ।
ਹੂੰ
ਇੰਨੇ ਬਿਲਕੁਲ ਜ਼ਰੂਰ ਦੱਸਾਂਗੇ ਕਿ ਚਾਲੀ ਤੋਂ ਪੰਜਾਹ ਸਰੂਪ ਜਿਹੜੇ ਨੇ ਉਹ ਮਿਲ ਚੁੱਕੇ ਨੇ। ਉਹ ਹੈ ਜਿਹੜੀ ਸਿੱਟ ਬਣਾਈ ਸੀ, ਸਿੱਟ ਦੇ ਅਧਿਕਾਰੀ ਅੱਜ ਹੋ ਸਕਦਾ ਐਸਜੀਪੀਸੀ ਦੇ ਨਾਲ ਕੋਆਰਡੀਨੇਟ ਕਰਕੇ, ਕਿਉਂਕਿ ਕੱਲ ਤੁਸੀਂ ਦੇਖੋ ਜਥੇਦਾਰ ਦਾ ਜਿਹੜਾ ਆਦੇਸ਼ ਸੀ ਐਸਜੀਪੀਸੀ ਨੂੰ ਕਿ ਕੋਆਰਡੀਨੇਟ ਕੀਤਾ ਜਾਵੇ, ਆਦੇਸ਼ ਜਾਰੀ ਕੀਤੇ ਗਏ ਸੀ ਕਿ ਸਿੱਟ ਦੇ ਵਿੱਚ ਜਾ ਕੇ ਜਾਂਚ ਜਿਹੜੀ ਹੈ ਕੀਤੀ ਜਾ ਰਹੀ ਹੈ, ਉਸ ਦੇ ਵਿੱਚ ਜਾ ਕੇ ਸਹਿਯੋਗ ਕਰੋ।
ਹੂੰ
ਤਾਂ ਉਹ ਵੀ ਕਿਤੇ ਨਾ ਕਿਤੇ ਉਹਨਾਂ ਨੂੰ ਵੀ ਭਣਕ ਜਿਹੜੀ ਹੈ ਲੱਗੀ ਹੋਣੀ ਹੈ ਕਿ ਭਾਈ ਕੱਲ ਨੂੰ ਜੇ ਕਿਤੇ ਪੁਲਿਸ ਸਿੱਧਾ ਐਸਜੀਪੀਸੀ ਨੂੰ ਕਹੇਗੀ ਕਿ ਆਹ ਰਿਕਵਰ ਕਰ ਲਏ ਸੀ, ਹੁਣ ਤੁਸੀਂ ਆਓ, ਉੱਥੇ ਫਿਰ ਜਿਹੜਾ ਇੱਕ ਏਡੀ ਵੱਡੀ ਸਿੱਖ ਸੰਸਥਾ ਦੀ ਹੇਠੀ ਤਾਂ ਜ਼ਰੂਰ ਹੋਣੀ ਸੀ।
ਹੂੰ
ਤਾਂ ਹੀ ਜਿਹੜਾ ਕੱਲ ਜਥੇਦਾਰ ਨੇ ਇਹ ਪਹਿਲੇ ਪਹਿਲੇ ਤੋਂ ਹੀ ਜਿਹੜਾ ਇਹਤਿਆਤ ਇੱਕ ਵਰਤ ਲਿਆ, ਪਹਿਲੇ ਤੋਂ ਇੱਕ ਸ਼ਲਾਘਾਯੋਗ ਉਹਨਾਂ ਨੇ ਕਦਮ ਚੁੱਕਿਆ ਕਿ ਠੀਕ ਆ ਭਾਈ ਐਸਜੀਪੀਸੀ ਨੂੰ ਕਿਹਾ ਜਾਵੇ ਕਿ ਸਹਿਯੋਗ ਕਰੋ। ਤਾਂ ਹੁਣ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਹੁਣ ਇਹ ਵੀ ਗੱਲ ਮਨਪ੍ਰੀਤ ਇਸ ਦੇ ਵਿੱਚ ਆ ਰਹੀ ਹੈ ਕਿ ਕਿਸ ਦੇ ਕਹਿਣ ਤੇ ਉਹ ਸਰੂਪ ਗਏ।
ਜੀ। ਹੂੰ
ਕਿਸੇ ਲੀਡਰ ਨੇ ਤਾਂ ਫੋਨ ਕੀਤਾ ਹੋਣਾ, ਕਿਸੇ ਲੀਡਰ ਨੇ ਤਾਂ ਕਿਹਾ ਹੋਣਾ ਹੈਗਾ, ਜਾਂ ਦੂਜੇ ਪਾਸੇ ਜਿੱਥੇ ਗਏ ਸੀ ਉਹਨਾਂ ਤੋਂ ਹੁਣ ਪੁੱਛਗਿੱਛ ਕੀਤੀ ਜਾਊਗੀ ਕਿ ਤੁਸੀਂ ਦੱਸੋ ਤੁਹਾਡੇ ਕੋਲੇ ਸਰੂਪ ਕਿਵੇਂ ਆਏ।
ਹੂੰ ਹੂੰ
ਪਰ ਅਸੀਂ ਵਾਰ-ਵਾਰ ਇੱਕ ਗੱਲ ਕਹਿ ਰਹੇ ਹਾਂ ਕਿ ਜਿੱਥੇ ਸਰੂਪ ਹੋਣੇ ਚਾਹੀਦੇ ਸੀ, ਜਿੱਥੇ ਸਰੂਪ ਮਿਲੇ ਨੇ ਉੱਥੇ ਸਰੂਪ ਨਹੀਂ ਹੋਣੇ ਚਾਹੀਦੇ ਸੀ। ਇਸ ਗੱਲ ਦਾ ਪਤਾ ਆਉਣ ਵਾਲੇ ਦਿਨਾਂ 'ਚ ਲੱਗ ਜਾਊਗਾ ਕਿ ਕਿੱਥੇ ਪਏ ਸੀ, ਉਹ ਹਜੇ ਅਸੀਂ ਡਿਸਕਲੋਜ਼ ਕਰਨਾ ਜਾਇਜ਼ ਨਹੀਂ ਸਮਝਾਂਗੇ। ਪਰ ਤੁਹਾਨੂੰ ਦੱਸ ਦਈਏ ਕਿ ਹੁਣ ਕਾਲ ਡਿਟੇਲ ਸਾਰੀ ਕੁਝ ਜਿਹੜਾ ਚੈੱਕ ਕੀਤੀ ਜਾਊਗੀ, ਕਿਉਂਕਿ ਇਹ ਬੰਗੇ ਦੇ ਲਾਗੇ ਜਿੱਥੇ ਪਏ ਸੀ ਉੱਥੋਂ ਦੇ ਇੱਕ ਲੀਡਰ ਦਾ ਨਾਮ ਪਹਿਲਾਂ ਵੀ ਆਇਆ ਸੀ।
ਹੂੰ
ਲੀਡਰ ਦਾ ਨਾਮ ਸਾਨੂੰ ਪਤਾ ਪਰ ਅਸੀਂ ਨਹੀਂ ਲੈਣਾ ਚਾਹਾਂਗੇ। ਉਸ ਲੀਡਰ ਦਾ ਨਾਮ ਪਹਿਲਾਂ ਵੀ ਆਇਆ ਸੀ ਕਿ ਇਸ ਲੀਡਰ ਦੇ ਥਰੂ ਜਿਹੜੇ ਸਰੂਪ ਇੱਥੇ ਗਏ ਨੇ, ਪਰ ਹੁਣ ਸਿੱਟ ਸਾਰਾ ਦੁੱਧ ਦਾ ਦੁੱਧ ਔਰ ਪਾਣੀ ਦਾ ਪਾਣੀ ਕਰ ਦੂਗੀ ਔਰ ਤਿੰਨ ਸੌ ਅਠਾਈ ਸਰੂਪਾਂ ਦੇ ਮਾਮਲੇ 'ਚ ਇਹ ਬਹੁਤ ਵੱਡੀ ਬ੍ਰੇਕਿੰਗ ਨਿਊਜ਼ ਜਿਹੜੀ ਅੱਜ ਅਸੀਂ ਪ੍ਰੋ ਪੰਜਾਬ ਟੀਵੀ ਦਰਸ਼ਕਾਂ ਨੂੰ ਦੇ ਰਿਹਾ ਹੈਗਾ।
ਜੀ
ਔਰ ਆਉਣ ਵਾਲੇ ਦਿਨਾਂ ਦੇ ਵਿੱਚ, ਹਾਲਾਂਕਿ ਪੰਦਰਾਂ ਤਰੀਕ ਨੂੰ ਸੀਐਮ ਮਾਨ ਨੇ ਜਾਣਾ, ਸੀਐਮ ਮਾਨ ਨੂੰ ਬੁਲਾਇਆ ਗਿਆ ਸਕੱਤਰਤ ਵਿਖੇ, ਉਦੋਂ ਵੀ ਦੇਖਣਾ ਹੋਊਗਾ ਕਿ ਕੀ ਬਣਦਾ। ਪਰ ਤੁਹਾਨੂੰ ਦੱਸ ਦਈਏ ਕਿ ਤਿੰਨ ਸੌ ਅਠਾਈ ਸਰੂਪਾਂ ਦੇ ਮਾਮਲੇ ਦੇ ਵਿੱਚ ਇਹ ਬਹੁਤ ਵੱਡੀ ਅਪਡੇਟ ਹੈ ਔਰ ਇਹਨਾਂ ਸਰੂਪਾਂ ਨੂੰ ਹੁਣ ਰਿਕਵਰ ਕਰ ਲਿਆ ਗਿਆ ਹੈਗਾ। ਇਹ ਸਰੂਪ ਜਿਹੜੇ ਨੇ ਟਰੇਸ ਕੀਤੇ, ਲਗਾਤਾਰ ਸਿੱਟ ਕੰਮ ਕਰ ਰਹੀ ਸੀ, ਤਾਂ ਹੁਣ ਦੇਖਣਾ ਹੋਊਗਾ ਕਿ ਜਦੋਂ ਇਹ ਸਰੂਪ ਜਾਂਦੇ ਨੇ ਵਾਪਸ ਬਕਾਇਦਾ ਰਿਕਾਰਡ ਦੇ ਵਿੱਚ ਦਰਜ ਕਰਕੇ ਰੱਖੇ ਜਾਣਗੇ, ਕਿਉਂਕਿ ਪਹਿਲਾਂ ਜਦੋਂ ਇਹ ਲੈ ਕੇ ਆਂਦੇ ਗਏ ਇੱਥੇ ਸਰੂਪ ਤਾਂ ਉਦੋਂ ਇਹ ਲਿਖਤੀ ਰੂਪ ਦੇ ਵਿੱਚ ਕਿਤੇ ਨਹੀਂ ਲਿਖਿਆ ਸੀ ਕਿ ਇੱਥੇ ਬੰਗੇ ਦੇ ਲਾਗੇ ਸਰੂਪ ਲਿਆਂਦੇ ਗਏ ਨੇ, ਉਦੋਂ ਨਹੀਂ ਕੁਝ ਲਿਖਿਆ ਸੀ, ਉਦੋਂ ਰਿਕਾਰਡ ਤੋਂ ਇਹ ਗਾਇਬ ਸੀ।
ਹੂੰ
ਜੀ ਮਨਪ੍ਰੀਤ।
ਹੂੰ ਮਨਦੀਪ, ਜਿਸ ਤਰੀਕੇ ਦੇ ਨਾਲ ਲਗਾਤਾਰ ਦੇਖ ਰਹੇ ਹਾਂ ਕਿ ਇੱਕ ਪਾਸੇ ਸੀਐਮ ਮਾਨ ਹੋਰਾਂ ਦੇ ਵੱਲੋਂ ਪ੍ਰੈਸ ਵਾਰਤਾ ਕੀਤੀ ਜਾਂਦੀ ਹੈ, ਉਧਰੋਂ ਜਥੇਦਾਰ ਹੋਰਾਂ ਦੇ ਵੱਲੋਂ ਕੱਲ ਦੀ ਗੱਲ ਕੀਤੀ ਜਾਏ, ਹਾਲਾਂਕਿ ਐਸਜੀਪੀਸੀ ਕਹਿ ਰਹੀ ਹੈ ਕਿ ਪਹਿਲਾਂ ਅਸੀਂ ਕਾਰਵਾਈ ਵੀ ਕੀਤੀ ਹੈ, ਜਥੇਦਾਰ ਹੋਰਾਂ ਦੇ ਵੱਲੋਂ ਹੁਕਮ ਜਿਹੜੇ ਕੱਲ ਦਿੱਤੇ ਜਾਂਦੇ ਨੇ ਐਸਜੀਪੀਸੀ ਨੂੰ, ਲੇਕਿਨ ਉਸੇ ਤੋਂ ਬਾਅਦ ਜਿਸ ਤਰੀਕੇ ਦੇ ਨਾਲ ਇਹ ਖਬਰ ਅਸੀਂ ਪ੍ਰੋ ਪੰਜਾਬ ਟੀਵੀ ਤੇ ਬ੍ਰੇਕ ਕਰ ਰਹੇ ਹਾਂ ਕਿ ਪੰਜਾਹ ਤੋਂ ਸੱਠ ਸਰੂਪਾਂ ਦਾ ਜਿਹੜਾ ਪਤਾ ਲੱਗਾ, ਸੂਤਰਾਂ ਦੇ ਹਵਾਲੇ ਤੋਂ ਇਹ ਜਾਣਕਾਰੀ ਹੈ, ਜਿਹੜੀ ਥਾਂ ਤੇ ਨਹੀਂ ਹੋਣੀ ਚਾਹੀਦੀ ਉਸ ਥਾਂ ਦੇ ਉੱਤੇ ਮਹਾਰਾਜ ਦੇ ਸਰੂਪ ਨੇ। ਕਿਤੇ ਨਾ ਕਿਤੇ ਕਹਿ ਸਕਦੇ ਆ ਕਿ ਬੜੀ ਵੱਡੀ ਆਪਣੀ ਆਪ ਦੇ ਵਿੱਚ ਖਬਰ ਹੈ, ਕਿਉਂਕਿ ਉਸ ਥਾਂ ਦੇ ਉੱਤੇ ਹੋਣਾ ਹੁਣ ਐਸਆਈਟੀ ਦੇ ਵੱਲੋਂ ਜਾਂ ਹੋਰ ਜਿਹੜਾ ਇਸ ਮਾਮਲੇ ਦੀ ਪੂਰੀ ਜਾਂਚ ਹੋਏਗੀ ਕਿ ਆਖਰਕਾਰ ਕਿਸ ਦੇ ਵੱਲੋਂ ਇੱਥੇ ਲਿਆਂਦੇ ਗਏ ਤੇ ਕੀ ਮਕਸਦ ਸੀ ਉਹਨਾਂ ਦਾ।
ਬਿਲਕੁਲ, ਕਿਉਂਕਿ ਦੇਖੋ ਗੱਲ ਇਹ ਹੈ ਨਾ ਕਿ ਪਹਿਲਾਂ ਪੜਤਾਲੀਆ ਕਮਿਸ਼ਨ ਦੀ ਰਿਪੋਰਟ ਦੇ ਵਿੱਚ ਵੀ ਸਾਰਾ ਕੁਝ ਸਾਹਮਣੇ ਆਇਆ ਸੀ। ਪੜਤਾਲੀਆ ਕਮਿਸ਼ਨ ਦੀ ਰਿਪੋਰਟ ਦੇ ਵਿੱਚ ਇਹ ਗੱਲਾਂ ਲਿਖੀਆਂ ਸੀ ਕਿ ਸਰੂਪ ਨਾ ਹੀ ਤਾਂ ਗਾਇਬ ਹੋਏ ਨੇ। ਅਸੀਂ ਵੀ ਇੱਕ ਵੱਡੇ ਸੀਨੀਅਰ ਵਕੀਲ ਦੇ ਨਾਲ ਗੱਲਬਾਤ ਵੀ ਕੀਤੀ ਸੀ, ਇੰਟਰਵਿਊ ਵੀ ਕੀਤਾ ਸੀ, ਉਹਨਾਂ ਨੇ ਵੀ ਕਿਹਾ ਸੀ ਕਿ ਇਹ ਸਰੂਪ ਨਾ ਤਾਂ ਗਾਇਬ ਹੋਏ ਨੇ, ਨਾ ਇਹ ਸਰੂਪ ਲਾਪਤਾ ਨੇ, ਇਹ ਸਰੂਪ ਕਿਤੇ ਜਿਹੜੇ ਆ ਭੇਜੇ ਗਏ ਨੇ। ਕਿੱਥੇ ਭੇਜੇ ਗਏ ਔਰ ਕੀ ਲਿੰਕ ਉਸਦਾ ਅੱਗੇ ਜਾ ਕੇ ਜੁੜਦਾ ਸੀ, ਕਨੈਕਸ਼ਨ ਕੀ ਜੁੜਦਾ ਸੀ, ਕੀ ਰਿਕਾਰਡਿੰਗ ਆਈਆਂ, ਕੀ ਉਸ ਸਮੇਂ ਘਟਨਾਵਾਂ ਵਾਪਰੀਆਂ, ਸਾਰੀਆਂ ਗੱਲਾਂ ਇਹ ਮਨਪ੍ਰੀਤ ਆਪਸ ਦੇ ਵਿੱਚ ਇੰਟਰਲਿੰਕ ਨੇ। ਔਰ ਹੁਣ ਉਹੀ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਏਗਾ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ।
ਕੱਲ੍ਹ ਜਿਹੜੀ ਜਦੋਂ ਜਥੇਦਾਰ ਸਾਹਿਬ ਨੇ ਇੱਕ ਆਦੇਸ਼ ਜਾਰੀ ਕੀਤਾ ਕਿ ਐਸਜੀਪੀਸੀ ਸਹਿਯੋਗ ਕਰੇ ਸਿੱਟ ਦਾ, ਸਿੱਟ ਦੇ ਨਾਲ ਰਲ ਕੇ ਉਹਨਾਂ ਦੀ ਜਾਂਚ ਦੇ ਵਿੱਚ ਸਹਿਯੋਗ ਕਰੇ, ਪਰ ਉਹ ਗੱਲ ਤੋਂ ਹੀ ਜਿਹੜਾ ਕਿਤੇ ਨਾ ਕਿਤੇ ਉਹਨਾਂ ਨੂੰ ਵੀ ਥੋੜਾ ਬਹੁਤ ਸੂਹ ਲੱਗੀ ਹੋਣੀ ਹੈ ਕਿ ਭਾਈ, ਜਾਂ ਕਿਸੇ ਨੇ ਸਲਾਹ ਦਿੱਤੀ ਹੋਣੀ ਹੈ ਕਿ ਕੱਲ੍ਹ ਨੂੰ ਜੇ ਸਿੱਟ ਸਿੱਧਾ ਜਾ ਕੇ ਬੁਲਾਉਂਦੀ ਹੈ ਐਸਜੀਪੀਸੀ ਮੈਂਬਰਾਂ ਨੂੰ ਤਾਂ ਫਿਰ ਇਹ ਹਿਰਕੀ ਵੀ ਹੋ ਸਕਦੀ ਹੈਗੀ, ਔਰ ਤਾਂ ਹੀ ਜਿਹੜਾ ਕਿਤੇ ਨਾ ਕਿਤੇ ਸਹਿਯੋਗ ਕੀਤਾ ਗਿਆ, ਕਿਉਂਕਿ ਪਤਾ ਸੀ ਕਿ ਦੇਖੋ ਜਦੋਂ ਕੋਈ ਜਾਂਚ ਕਰਨ ਤੇ ਆ ਜੇ ਤਾਂ ਜਾਂਚ ਹੋ ਜਾਂਦੀ ਹੈ, ਜਦੋਂ ਤੱਕ ਤੁਸੀਂ ਜਾਂਚ ਨਹੀਂ ਕਰਨੀ ਉਦੋਂ ਤੱਕ ਫਿਰ ਕੁਝ ਨਹੀਂ ਨਿਕਲੂ, ਚਾਹੇ ਜਿੰਨੀਆਂ ਮਰਜ਼ੀ ਕਮਿਸ਼ਨ ਬਿਠਾ ਦਿਓ, ਜਿੰਨੀਆਂ ਮਰਜ਼ੀ ਸਿੱਟਾਂ ਬਣਾ ਦਿਓ, ਪਰ ਜੇ ਤੁਸੀਂ ਤਹਿ ਤੱਕ ਆ ਜਾਓ ਕਿ ਅਸੀਂ ਜਾਂਚ ਕਰਨੀ ਹੈ ਤਾਂ ਫਿਰ ਪੁਲਿਸ ਕੀ ਨਹੀਂ ਕਰ ਸਕਦੀ, ਪੁਲਿਸ ਕਿਹੜੀ ਜਾਂਚ ਨਹੀਂ ਕਰ ਸਕਦੀ, ਪੁਲਿਸ ਸਭ ਕੁਝ ਕਰ ਸਕਦੀ ਹੈ।
ਹੂੰ ਜੀ ਹੂੰ
ਹੁਣ ਗੱਲ ਉਹੀ ਹੈ ਕਿ ਬੰਗੇ ਦੇ ਲਾਗੇ ਅਸੀਂ ਫੇਰ ਬ੍ਰੇਕਿੰਗ ਨਿਊਜ਼ ਜਿਹੜੀ ਅੱਜ ਫਲੈਸ਼ ਕਰ ਰਹੇ ਹਾਂ, ਬੰਗੇ ਦੇ ਲਾਗੇ ਚਾਲੀ ਤੋਂ ਪੰਜਾਹ ਮਹਾਰਾਜ ਦੇ ਸਰੂਪ ਜਿਹੜੇ ਨੇ ਉਹ ਮਿਲੇ ਨੇ, ਉਹ ਟਰੇਸ ਕਰ ਲਏ ਗਏ ਨੇ, ਉਹ ਜਿੱਥੇ ਹੋਣੇ ਚਾਹੀਦੇ, ਜਿੱਥੇ ਹੈਗੇ ਨੇ ਉੱਥੇ ਨਹੀਂ ਹੋਣੇ ਚਾਹੀਦੇ ਸੀ, ਉੱਥੇ ਕਿਵੇਂ ਭੇਜੇ, ਕਿਹੜੇ ਲੀਡਰ ਦੇ ਥਰੂ ਉੱਥੇ ਆਏ, ਕੀ ਕਨੈਕਸ਼ਨ ਸੀ ਉੱਥੇ ਆਉਣ ਦਾ, ਕੀ ਕਾਰਨ ਸੀ, ਔਰ ਹੁਣ ਸਾਰਾ ਕੁਝ ਕਾਲ ਡਿਟੇਲਿੰਗ ਤੇ ਖੜਾ, ਜਿੱਥੇ ਸਰੂਪ ਪਏ ਸੀ, ਜਿੱਥੋਂ ਇਹ ਮਿਲੇ ਨੇ, ਉੱਥੋਂ ਜਿਹੜਾ ਹੈਗਾ ਤੁਹਾਨੂੰ ਦੱਸ ਦਈਏ ਕਿ ਜਿਹੜੇ ਲੋਕਾਂ ਦੇ ਕੋਲੋਂ ਮਿਲੇ ਨੇ ਉੱਥੋਂ ਜਿਹੜਾ ਉਹ ਲੋਕਾਂ ਨੂੰ ਚੱਕਿਆ ਜਾਊਗਾ, ਉਹਨਾਂ ਤੋਂ ਸਾਰੀ ਪੁੱਛਗਿੱਛ ਕੀਤੀ ਜਾਊਗੀ ਕਿ ਭਾਈ ਤੁਸੀਂ ਦੱਸੋ ਤੁਹਾਡੇ ਕੋਲ ਕਿਵੇਂ ਆਏ ਸਰੂਪ, ਕਿਸ ਨੇ ਭੇਜੇ, ਕਿਉਂ ਭੇਜੇ।
ਹੂੰ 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 ਜੀ
ਤਾਂ ਇੱਕ ਹੋਰ ਜਿਹੜੀ ਹੈ ਬ੍ਰੇਕਿੰਗ ਨਿਊਜ਼ ਅਸੀਂ ਹੋਰ ਵੀ ਦੇ ਦਿੰਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਹੋਰ ਵੀ ਵੱਡਾ ਖੁਲਾਸਾ ਤਿੰਨ ਸੌ ਅਠਾਈ ਸਰੂਪਾਂ ਦੇ ਮਾਮਲੇ ਦੇ ਵਿੱਚ ਹੋ ਸਕਦਾ ਹੈਗਾ।
ਹੂੰ
ਮਾਲਵੇ ਦੇ ਏਰੀਏ ਦੇ ਵਿੱਚ ਵੀ ਕੋਈ ਸਰੂਪ ਮਿਲਣ ਦੀ ਖਬਰ ਜਿਹੜੀ ਆ ਉਹ ਨਿਕਲ ਕੇ ਸਾਹਮਣੇ ਆ ਰਹੀ ਹੈ ਥੋੜੀ ਬਹੁਤ, ਪਰ ਤੁਹਾਨੂੰ ਦੱਸ ਦਈਏ ਕਿ ਇਹ ਜਿਹੜੀ ਹੈ ਖਬਰ ਲਗਾਤਾਰ ਅਸੀਂ ਲੱਗੇ ਹੋਏ ਸੀ। ਕੱਲ੍ਹ ਦੇ ਸ਼ਾਮ ਦੇ ਜਦੋਂ ਇਹ ਚਰਚਾਵਾਂ ਸ਼ੁਰੂ ਹੋਈਆਂ ਤਾਂ ਆਪਣੇ ਸੂਤਰਾਂ ਦੇ ਨਾਲ ਅਸੀਂ ਗੱਲਬਾਤ ਕਰ ਰਹੇ ਸੀ, ਕਨਫਰਮ ਕਰਕੇ ਜਿਹੜਾ ਅਸੀਂ ਅੱਜ ਇਹ ਖਬਰ ਫਲੈਸ਼ ਕਰ ਰਹੇ ਹਾਂ, ਤਾਂ ਜੋ ਸਾਡੇ ਸੋਰਸਸ ਕਲੇਮ ਕਰ ਰਹੇ ਨੇ ਕਿ ਚਾਲੀ ਤੋਂ ਪੰਜਾਹ ਸਰੂਪ ਜਿਹੜੇ ਨੇ ਉਹ ਟਰੇਸ ਹੋ ਚੁੱਕੇ ਨੇ। ਜੀ ਮਨਪ੍ਰੀਤ।
ਜੀ, ਸ਼ੁਕਰੀਆ ਮਨਦੀਪ ਜਾਣਕਾਰੀ ਦੇਣ ਦੇ ਲਈ। ਸੋ ਲਗਾਤਾਰ ਤਿੰਨ ਸੌ ਅਠਾਈ ਸਰੂਪਾਂ ਨੂੰ ਲੈ ਕੇ ਦੱਸ ਦਈਏ ਕਿ ਵੱਡੀ ਖਬਰ ਹੈ, ਪ੍ਰੋ ਪੰਜਾਬ ਟੀਵੀ ਹੁਣ ਤੱਕ ਦੀ ਇਹ ਸਭ ਤੋਂ ਵੱਡੀ ਖਬਰ ਜਿਹੜੀ ਸਾਂਝੀ ਕਰ ਰਿਹਾ ਤਿੰਨ ਸੌ ਅਠਾਈ ਸਰੂਪਾਂ ਮਾਮਲੇ ਦੇ ਵਿੱਚ ਕਿ ਸਰੂਪਾਂ ਦਾ ਪਤਾ ਲੱਗ ਚੁੱਕਿਆ ਹੈ, ਪੰਜਾਹ ਤੋਂ ਸੱਠ ਇਹਨਾਂ ਦੀ ਗਿਣਤੀ ਜਿਹੜੀ ਦੱਸੀ ਜਾ ਰਹੀ ਹੈ ਤੇ ਇਹ ਵੀ ਕਿਹਾ ਜਾ ਰਿਹਾ ਹੈ ਕਿ ਜਿਸ ਥਾਂ ਦੇ ਉੱਤੇ ਮੌਜੂਦ ਸਨ ਉਸ ਥਾਂ ਦੇ ਉੱਤੇ ਗੁਰੂ ਮਹਾਰਾਜ ਦੇ ਸਰੂਪ ਨਹੀਂ ਹੋਣੇ ਚਾਹੀਦੇ ਸੀ। ਉੱਥੇ ਕਿਸ ਤਰੀਕੇ ਦੇ ਨਾਲ ਗਏ, ਕਿਸ ਦੇ ਕੋਲ ਮੌਜੂਦ ਨੇ, ਇਹ ਸਭ ਦੇ ਬਾਰੇ ਪੂਰੀ ਜੋ ਹੈ ਹੁਣ ਜਾਂਚ ਕੀਤੀ ਜਾਵੇਗੀ।